ਸਟਾਰ ਨਿਊਜ਼ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਰਮੇਸ਼ ਕੁਮਾਰ। ਤਸਵੀਰਾਂ ਦੇਖ ਸਕਦੇ ਹੋ ਮੋਹਾਲੀ ਦੇ ਝਾਂਪਰ ਤੋਂ ਹੈ, ਜਿੱਥੇ ਇੱਕ ਚੋਰ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਗਿਆ। ਤਸਵੀਰਾਂ ਦੇਖ ਸਕਦੇ ਹੋ ਇਸੀ ਘਰ ਤੋਂ ਹੈ। ਇਹ ਬੰਦ ਘਰ ਨੂੰ ਚੋਰ ਨੇ ਆਪਣਾ ਨਿਸ਼ਾਨਾ ਬਣਾਇਆ, ਲੌਕ ਤੋੜਿਆ, ਉਹਦੇ ਬਾਅਦ ਅੰਦਰ ਗਰਿੱਲਾਂ ਤੋੜੀਆਂ ਤੇ ਅੰਦਰ ਦਾਖਲ ਹੋ ਗਿਆ, ਜਿਸ ਤੋਂ ਬਾਅਦ ਚੋਰੀ ਦੀ ਇੱਕ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਕੀ ਹੈ ਪੂਰਾ ਮਾਮਲਾ, ਪੂਰੀ ਜਾਣਕਾਰੀ ਜਟਾਉਣ ਦੀ ਕੋਸ਼ਿਸ਼ ਕਰਾਂਗੇ। ਜਿਹੜਾ ਇਸ ਘਰ ਦਾ ਮਾਲਕ ਹੈ ਨੀਰਜ, ਸਾਡੇ ਨਾਲ ਹੀ ਹੈ। ਨੀਰਜ, ਕੀ ਹੈ ਪੂਰਾ ਮਾਮਲਾ, ਕੀ ਹੋਇਆ ਕੀ ਸੀ?
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਭਾਜੀ, ਮੈਂ ਨਾਈਟ 'ਚ ਜੋਬ ਕਰਦਾ ਭਾਜੀ। ਮੈਂ ਨਾਈਟ 'ਚ दो जॉब में गया था भाजी।
ਕੀ ਕੰਮ ਕਰਦੇ ਹੋ ਤੁਸੀਂ?
भाजी, बाउंसर काम करता हूँ नाइट क्लब में भाजी।
ਠੀਕ ਹੈ।
हाँ जी।
ਹੋਇਆ ਕੀ ਸੀਗਾ?
भाजी, मैं रात ड्यूटी गया मैं जी भाजी, लॉक लगा ला के मेरी वाइफ अपने घर पे गई थी भाजी।
ਠੀਕ ਹੈ।
हरियाणा।
ਕਿੰਨੇ ਚਿਰ ਤੋਂ ਇੱਥੇ ਤੁਸੀਂ ਰਹਿੰਦੇ ਹੋ?
कम से कम 1.5 प्लस साल हो गए सर।
1.5 ਪਲੱਸ।
हाँ जी।
ਤੇ ਕੀ ਲੈ ਕੇ ਕੀ ਗਿਆ ਚੋਰ?
एक चैन है भाजी, मंगलसूत्र, कान के और एक गुट्ठी है और एक पायल है, चुटकी है, दो सिक्के हैं।
ਦੋ ਸਿੱਕੇ।
और 3 लाख, 3 प्लस 3 अराउंड कैश।
ਟੋਟਲ ਕਿੰਨੇ ਕੁ ਦਾ ਗੋਲਡ ਹੋਏਗਾ ਔਰ ਚਾਂਦੀ ਔਰ ਨਗਦੀ ਟੋਟਲ ਮਿਲਾਏ ਕਿੰਨੇ ਕੁ ਦੀ ਚੋਰੀ ਹੋਣੀ?
8-9 है जी।
8-9 ਲੱਖ ਰੁਪਏ।
हाँ जी भाजी।
ਤੇ ਇਹ ਜਦੋਂ ਇਸ ਚੋਰੀ ਹੋਈ ਹੈ, ਕਿਆ ਤੁਸੀਂ ਇੱਥੇ ਕੋਈ ਨਹੀਂ ਸੀਗਾ?
नहीं जी, कोई नहीं था, कोई नहीं। मैंने खुद आके ना गेट देखा है, तो फिर मैंने मेरे पड़ोसी को मैंने जगाया है, तो फिर वो उठे हैं, फिर उसके बाद हमने सारा देखा मामला।
ਇਹ ਇੰਨੇ ਵੇ ਏਰੀਆ 'ਚ ਕਿਸੇ ਨੇ ਨਹੀਂ ਦੇਖਿਆ ਵੀ ਕੋਈ ਚੋਰ ਇਸ ਘਰ 'ਚ ਕੋਈ ਅੰਦਰ ਵੜ ਰਿਹਾ ਜਾਂ ਕੋਈ ਤੋੜ ਤੋੜ ਛੇੜਖਾਨੀ ਕਰ ਰਿਹਾ ਘਰ ਦੇ ਨਾਲ?
नहीं जी, किसी ने नहीं देखा जी ये।
ਜਿੱਦਾਂ ਕੈਮਰੇ ਲੱਗੇ ਹੋਏ ਸਾਰੇ CCTV।
हाँ जी, इसी कैमरे की फुटेज है जी ये।
ਜਿਹੜਾ ਤੁਹਾਡਾ ਉਹ ਚੋਰ ਤੋੜਦਾ ਹੋਇਆ ਦਿਖਾਈ ਦੇ ਰਿਹਾ?
हाँ, हाँ जी।
ਉਸ 'ਚ ਦਿਖਾਈ ਦੇ ਰਿਹਾ? ਤੋੜਦਾ ਹੋਇਆ?
हाँ, तोड़ता हुआ इसी फुटेज में दिखाई दे रहा है, इस कैमरे में से।
ਤੁਹਾਡੇ ਘਰ ਦੀ ਲੋਕੇਸ਼ਨ ਆ ਰਹੀ ਹੈ?
हाँ जी, लोकेशन आ रही थी।
ਤਾਂ ਇੱਧਰ ਹੀ ਨੂੰ ਨਿਕਲਿਆ ਫਿਰ ਚੋਰ ਵਾਪਸੀ?
हाँ जी, वो यहाँ से बैग लेके यहाँ से निकला सीधा जी।
ਜਿਹੜਾ ਲਾਲ ਹੁੱਡੀ ਜੀ ਦਿਖਾਈ ਦੇ ਰਿਹਾ ਬੰਦਾ, ਇਹ ਉਹੀ ਹੈ?
हाँ जी, लाल हुडी जी।
ਤੇ ਉਸ ਤੋਂ ਬਾਅਦ ਜਿਹੜਾ ਇੱਕ ਸ਼ਾਲ ਲੱਤੀ ਵੀ ਹੈ, ਉਹ ਕੀ ਹੈ?
शॉल भाजी मेरी है भाजी।
ਸ਼ਾਲ ਤੁਹਾਡੀ ਹੈ?
शॉल और बैग, जो पीछे बैग है भाजी, वो मेरा है।
ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। 8-9 ਲੱਖ ਦੀ ਤਕਰੀਬਨ ਚੋਰੀ ਹੈ, ਜਿਹਦੇ ਵਿੱਚ 3 ਲੱਖ ਦਾ ਕੈਸ਼। ਇੰਨਾ ਕੈਸ਼ ਤੁਸੀਂ ਘਰ ਕੀ ਕਰ ਰਹੇ ਸੀ?
भाजी, मैंने ना ऊपर घर बनाना था भाजी।
ਘਰ?
इस वास्ते मैंने।
ਇਹ ਤਾਂ ਨਹੀਂ ਕੋਈ ਬੰਦਾ ਤੁਹਾਡਾ ਭੇਤੀ ਹੋਵੇ ਜਿਹੜਾ ਇਸ ਘਰ 'ਚ ਆਇਆ, ਇਹਨੂੰ ਕਿਸੇ ਨੂੰ ਕੀ ਪਤਾ ਤੁਹਾਡੇ ਬੰਦ ਘਰ 'ਚ ਕੀ ਪਿਆ?
नहीं भाजी, मैं अपने घर 'ਚ किसी ने एंट्री नहीं ਦਿੰਦਾ ਭਾਜੀ मैं।
ਅੱਛਾ।
हाँ, मैं
ਤੇ ਯਾਨੀ ਚੋਰ ਨੇ ਚੋਰੀ ਦੇ ਉਹਦੇ ਕਰਿਆ, ਫਿਰ ਉਹ ਤੋਂ ਬਾਅਦ ਜਿਹੜਾ ਸਮਾਨ ਘਰ 'ਚ ਪਿਆ, ਇਹ ਅਲਮਾਰੀ ਸੀ, ਕੀ ਹੈ?
हाँ जी। अलमारी 'ਚ भाजी।
ਅਲਮਾਰੀ 'ਚ?
हाँ जी भाजी, अलमारी 'ਚ था। एक्चुअली क्या था, उसमें जो लॉक था वैसे ही सिंपल।
ਕਿਸੇ 'ਤੇ ਸ਼ੱਕ ਹੋਵੇ ਤੁਹਾਨੂੰ?
शक तो भाजी, वो जो रेड हुडी वाला है, वो मैंने पहले भी गली में देखा है।
ਪਹਿਲੇ ਵੀ ਦੇਖਿਆ ਹੈ?
पहले भी देखा।
ਯਾਨੀ ਤੁਸੀਂ ਅਗਰ ਸਾਹਮਣੇ ਆ ਜਾਏ, ਪਛਾਣ ਲੋਗੇ?
हाँ, सामने आ जाए, मैं उसकी आवाज से पहचान लूंगा।
ਆਵਾਜ਼। ਤਾਂ ਦੇਖ ਸਕਦੇ ਹੋ ਤਸਵੀਰਾਂ, ਇਹ ਜਿਹੜਾ ਏਰੀਆ ਹੈ, ਇਹ ਮੋਹਾਲੀ ਦੇ ਝਾਂਪਰ ਦਾ ਏਰੀਆ ਤੇ ਜਿਹੜਾ ਬਲੌਂਗੀ ਥਾਣਾ ਲੱਗਦਾ ਇਹਨੂੰ। ਇਹ ਜਿਹੜਾ ਏਰੀਆ ਹੈ, ਇਹ ਬਾਰਡਰ ਏਰੀਆ ਹੈ। ਹੁਣ ਅਸੀਂ ਬਾਰਡਰ ਏਰੀਆ ਕਹਿ ਰਹੇ ਕਿ ਪੰਜਾਬ ਦਾ ਤੇ ਦੂਜਾ ਚੰਡੀਗੜ੍ਹ ਦਾ। ਤੁਸੀਂ ਦੇਖ ਸਕਦੇ ਹੋ ਜਿਸ ਤਰ੍ਹਾਂ ਆਹ ਗਲੀ ਹੈ, ਆਹ ਗਲੀ ਅੱਗੇ ਖਤਮ ਹੁੰਦੇ ਹੀ ਇੱਕ ਗ੍ਰਿਲ ਲੱਗੀ ਵੀ, ਉਹ ਗ੍ਰਿਲ ਟੱਪੋਗੇ ਤਾਂ ਉਹ ਚੰਡੀਗੜ੍ਹ ਏਰੀਆ ਪੈ ਜਾਂਦਾ ਹੈ। ਤੇ ਚੋਰ ਜਿਹੜਾ ਇਸ ਚੀਜ਼ ਦਾ ਕਾਫੀ ਫਾਇਦਾ ਚੁੱਕਦੇ ਨੇ ਬਾਰਡਰ ਏਰੀਆ ਦਾ। ਜਿਹੜੇ ਪੰਜਾਬ 'ਚ ਜੋ ਇਹਦੇ ਬਲੌਂਗੀ ਏਰੀਆ ਚੋਰੀ ਕਰਦੇ ਨੇ, ਝਾਂਪਰ ਏਰੀਆ 'ਚ, ਉਹ ਇੱਥੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ, ਚੰਡੀਗੜ੍ਹ ਵਰਗੇ ਏਰੀਆ ਦੇ ਵਿੱਚ ਵੜ ਜਾਂਦੇ ਨੇ। ਜਿਹੜੇ ਉੱਧਰ ਦੇ ਕੁਝ ਚੋਰ ਹੈ ਜਾਂ ਨਸ਼ੇੜੀ ਕਿਸਮ ਦੇ ਲੋਕ ਨੇ, ਉੱਥੇ ਵਾਰਦਾਤ ਨੂੰ ਅੰਜਾਮ ਦੇ ਕੇ ਇੱਧਰ ਏਰੀਆ ਦੇ ਵਿੱਚ ਵੜ ਜਾਂਦੇ ਨੇ ਕਿ ਕਿਤੇ ਨਾ ਕਿਤੇ ਬਾਰਡਰ ਏਰੀਆ ਦਾ ਵੀ ਕਾਫੀ ਫਾਇਦਾ ਚੁੱਕਦੇ ਨੇ, ਜਿਹਦੇ ਦਿੱਕਤਾਂ ਪੁਲਿਸ ਨੂੰ ਆਉਂਦੀਆਂ ਨੇ। ਦੇਖ ਸਕਦੇ ਹੋ ਤਸਵੀਰਾਂ ਇਸ ਵਕਤ ਝਾਂਪਰ ਤੋਂ ਨੇ, ਜਿੱਥੇ ਝਾਂਪਰ ਇੱਕ ਘਰ ਦੇ ਵਿੱਚ, ਬੰਦ ਘਰ ਦੇ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਫਿਲਹਾਲ ਇਹ ਸ਼ਿਕਾਇਤ ਪੁਲਿਸ ਨੂੰ ਦਿੱਤੀ। ਪੁਲਿਸ ਨੂੰ ਤੁਸੀਂ ਸ਼ਿਕਾਇਤ ਕੀ ਲਿਖ ਕੇ ਦਿਆ?
जो मेरा मैटर था, मैंने सारा लिख के दे दिया, जो आपको मैंने ਦੱਸਿਆ ਭਾਜੀ, वही लिख के दिया।
ਕੀ ਕਹਿ ਰਹੀ ਪੁਲਿਸ?
वो कह रही कि कार्रवाई जो बनती कार्रवाई करेंगे।
कार्रवाई करेंगे।
हाँ जी।
ਇਹ ਦੇਰ ਰਾਤ ਕਿੰਨੇ ਕੁ ਵਜੇ ਦਾ ਮਾਮਲਾ ਹੈ?
ये एक्चुअली जो उस सीसीटीवी फुटेज में देखा है, वो 1 बज के 1:30 बजे के करीब का मामला है।
ਦੇਰ ਰਾਤ ਦਾ?
1:30 से लेके 2:20, 2:25, 30 तक का है जी।
ਦੇਖ ਸਕਦੇ ਹੋ ਕਿਤੇ ਨਾ ਕਿਤੇ ਜਿਹੜਾ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਗਿਆ ਇਹ ਚੋਰ, ਉਹ ਇਸ ਏਰੀਏ ਤੋਂ ਕਾਫੀ ਭੇਤੀ ਲੱਗਦਾ ਹੈ। ਕਿਉਂਕਿ ਭੇਤੀ ਅਸੀਂ ਇਸ ਕਰਕੇ ਕਹਿ ਰਹੇ ਹਾਂ ਕਿਉਂਕਿ ਇਹ ਸਾਰਾ ਏਰੀਆ ਦੇਖ ਸਕਦੇ ਹੋ ਆਬਾਦੀ ਵਾਲਾ ਏਰੀਆ, ਸਾਰੇ ਲੋਕ ਨੇ। ਸ਼ਾਇਦ ਇਹ ਬੰਦ ਘਰ ਸੀ ਜਿਸ ਨੂੰ ਨਿਸ਼ਾਨਾ ਬਣਾਇਆ, ਜਾਂ ਕਿਤੇ ਨਾ ਕਿਤੇ ਉਸ ਨੂੰ ਭੇਤ ਸੀ ਵੀ ਇਸ ਘਰ ਦੇ ਵਿੱਚ ਕੋਈ ਨਹੀਂ ਹੈ। ਤੇ ਫਿਲਹਾਲ ਜਿਹੜਾ ਨਗਦੀ ਹੈ, ਸੋਨਾ, ਚਾਂਦੀ ਹੈ, ਉਹ ਲੈ ਕੇ ਫਰਾਰ ਹੋ ਗਿਆ। ਫਿਲਹਾਲ ਇਹ ਬਾਰਡਰ ਏਰੀਏ ਦਾ ਫਾਇਦਾ ਵੀ ਕਈ ਚੋਰ ਚੁੱਕਦੇ ਨੇ। ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਕਈ ਉਸ ਸਾਈਡ ਚਲੇ ਜਾਂਦੇ ਨੇ ਤੇ ਜਿਸ ਟਾਈਮ ਪੁਲਿਸ ਉੱਧਰ ਟੋਲਦੀ ਹੈ ਤਾਂ ਉਹ ਇੱਧਰ ਆ ਜਾਂਦੇ ਨੇ। ਇਸੀ ਤਰ੍ਹਾਂ ਦਾ ਇਹ ਖੇਲ ਜਿਹੜਾ ਇਹਨਾਂ ਵੱਲੋਂ ਖੇਲਿਆ ਜਾ ਰਿਹਾ। ਫਿਲਹਾਲ ਹੁਣ ਦੇਖਣ ਵਾਲੀ ਗੱਲ ਹੋਏਗੀ, ਪੁਲਿਸ ਇਸ ਪੂਰੇ ਮਾਮਲੇ ਦੇ ਵਿੱਚ ਕਿੰਨੀ ਜਲਦੀ ਇਸ ਚੋਰ ਨੂੰ ਫੜ ਕੇ ਪਹੁੰਚਾਉਂਦੀ ਹੈ ਸਲਾਖਾਂ ਦੇ ਪਿੱਛੇ। ਇਸ ਪੂਰੇ ਮਾਮਲੇ ਦੇ ਵਿੱਚ ਅਸੀਂ ਬਲੌਂਗੀ ਦੇ ਐਸਐਚਓ ਪੈਰੀਵਿੰਕਲ ਗਰੇਵਾਲ ਸਾਹਿਬ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦਾ ਇਹੀ ਕਹਿਣਾ ਸੀ, ਇਹ ਮਾਮਲਾ ਉਹਨਾਂ ਦੇ ਸੰਗਿਆਨ ਦੇ ਵਿੱਚ ਹੈ, ਟੀਮਾਂ ਲਾ ਦਿੱਤੀ ਗਈਆਂ, ਸੀਸੀਟੀਵੀ ਫੁਟੇਜ ਦੇ ਆਧਾਰ ਤੇ ਜੋ ਚੋਰ ਦਿਖਾਈ ਦੇ ਰਿਹਾ ਉਹਨੂੰ ਜਲਦੀ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਹੈ। ਕਿੰਨੀ ਜਲਦੀ ਪੁਲਿਸ ਉਸ ਚੋਰ ਨੂੰ ਗ੍ਰਿਫਤਾਰ ਕਰ ਪਾਉਂਦੀ ਹੈ ਜਾਂ ਫਿਰ ਜਿਹੜਾ ਇਹਨਾਂ ਦਾ ਚੋਰੀ ਹੋਇਆ ਸਮਾਨ ਹੈ, ਕਿੰਨੀ ਜਲਦੀ ਪੁਲਿਸ ਇਹਨਾਂ ਨੂੰ ਵਾਪਸ ਦਿਲਾਉਂਦੀ ਹੈ, ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ। ਫਿਲਹਾਲ ਇਹ ਮਾਮਲਾ ਪੁਲਿਸ ਦੇ ਸੰਗਿਆਨ ਦੇ ਵਿੱਚ ਆ ਚੁੱਕਿਆ। ਆਪਣੇ ਸਹਿਯੋਗੀ ਰਵੀ ਦੇ ਨਾਲ ਰਮੇਸ਼ ਕੁਮਾਰ, Star News, ਚੰਡੀਗੜ੍ਹ।
ਤੁਸੀਂ ਦੇਖ ਰਹੇ ਹੋ Star News Punjabi.